ਸੋ ਇੱਕ ਵਾਰ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਹਰਿਆਣਾ ਦੇ ਵਿੱਚ ਹੈ ਜਿਹੜਾ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸ਼ਾਮ ਚਾਰ ਵੱਜ ਕੇ ਦਸ ਮਿੰਟ ਤੇ ਇਹ ਭੂਚਾਲ ਦੇ ਝਟਕੇ ਨੇ ਜਿਹੜੇ ਹਰਿਆਣਾ ਦੇ ਵਿੱਚ ਆਏ ਨੇ। ਦੱਸ ਦਈਏ ਕਿ ਭੂਚਾਲ ਦੀ ਤੀਬਰਤਾ ਰੈਕਟਰ ਸਕੇਲ ਤੇ ਤਿੰਨ ਦਸ਼ਮਲਵ ਇੱਕ ਮਾਪੀ ਗਈ ਹੈ। ਭੂਚਾਲ ਦਾ ਕੇਂਦਰ ਝੱਜਰ ਦਾ ਪਿੰਡ ਗਿਰਾਵੜ ਦੇ ਕੋਲ ਰਿਹਾ। ਦੱਸ ਦਈਏ ਕਿ ਜ਼ਮੀਨ ਤੋਂ ਦਸ ਕਿਲੋਮੀਟਰ ਦੀ ਗਹਿਰਾਈ ਦੇ ਵਿੱਚ ਹਲਚਲ ਹੁੰਦੀ ਹੈ। ਹਾਲਾਂਕਿ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਕੋਈ ਵੀ ਸੂਚਨਾ ਨਹੀਂ ਹੈ। ਪ੍ਰਦੇਸ਼ ਵਿੱਚ ਜੇ ਗੱਲ ਕਰੀਏ, ਇੱਕ ਮਹੀਨੇ ਦੇ ਵਿੱਚ ਸੱਤਵੀਂ ਵਾਰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਪਹਿਲਾਂ ਸਤਾਈ ਜੂਨ ਨੂੰ, ਫਿਰ ਦਸ ਜੁਲਾਈ ਨੂੰ, ਗਿਆਰਾਂ ਜੁਲਾਈ ਅਤੇ ਸੋਲਾਂ ਸਤਾਰਾਂ ਜੁਲਾਈ ਤੋਂ ਇਲਾਵਾ ਸਤਾਰਾਂ ਜੁਲਾਈ ਦੇ ਦੁਪਹਿਰੋਂ ਬਾਅਦ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀ ਅਤੇ ਬਾਈ ਜੁਲਾਈ ਨੂੰ ਫਰੀਦਾਬਾਦ ਵਿੱਚ ਸਵੇਰੇ ਛੇ ਵਜੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀ। ਅਤੇ ਮੁੱਖ ਤੌਰ ਤੇ ਜੇਕਰ ਗੱਲ ਕਰੀਏ, ਸਾਡੀ ਧਰਤੀ ਦੀ ਸਤ੍ਹਾ ਤੇ ਸੱਤ ਵੱਡੀਆਂ ਅਤੇ ਕਈ ਛੋਟੀਆਂ-ਛੋਟੀਆਂ ਟੈਕਟੋਨਿਕ ਪਲੇਟਸ ਤੋਂ ਮਿਲ ਕੇ ਬਣੀ ਹੋਈ ਹੈ। ਇਹ ਪਲੇਟਸ ਲਗਾਤਾਰ ਤੈਰਦੀਆਂ ਰਹਿੰਦੀਆਂ ਨੇ, ਕਈ ਵਾਰ ਆਪਸ ਵਿੱਚ ਟਕਰਾ ਜਾਂਦੀਆਂ ਨੇ। ਟਕਰਾਉਣ ਦੇ ਨਾਲ ਜਿਹੜਾ ਪਲੇਟਸ ਦੇ ਕੋਨੇ ਮੁੜ ਜਾਂਦੇ ਨੇ ਅਤੇ ਜ਼ਿਆਦਾ ਦਬਾਅ ਪੈਣ ਤੇ ਇਹ ਜਿਹੜੀਆਂ ਪਲੇਟਸ ਟੁੱਟਣ ਲੱਗਦੀਆਂ ਨੇ। ਅਜਿਹੇ ਵਿੱਚ ਨੀਚਿਓਂ ਨਿਕਲੀ ਊਰਜਾ ਬਾਹਰ ਵੱਲ ਨੂੰ ਨਿਕਲਣ ਦਾ ਰਸਤਾ ਲੱਭਦੀ ਹੈ ਤੇ ਇਸ ਡਿਸਟਰਬੈਂਸ ਤੋਂ ਬਾਅਦ ਭੂਚਾਲ ਆਉਂਦਾ ਹੈ। ਸੋ ਦੱਸ ਦਈਏ, ਭੂਚਾਲ ਦੇ ਝਟਕੇ ਹੈ ਹੁਣ ਮਹਿਸੂਸ ਕੀਤੇ ਗਏ ਨੇ ਹਰਿਆਣਾ ਦੇ ਵਿੱਚ ਅਤੇ ਝੱਜਰ ਇਸ ਦਾ ਕੇਂਦਰ ਰਿਹਾ ਹੈ। ਸੋ ਇੱਕ ਮਹੀਨੇ ਦੇ ਵਿੱਚ ਸੱਤਵੀਂ ਵਾਰ ਜੇਕਰ ਗੱਲ ਕਰੀਏ, ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। Bureau report, Ludhiana live. ਸੋ ਇੱਕ ਵਾਰ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਹਰਿਆਣਾ ਦੇ ਵਿੱਚ ਹੈ ਜਿਹੜਾ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸ਼ਾਮ ਚਾਰ ਵੱਜ ਕੇ ਦਸ ਮਿੰਟ ਤੇ ਇਹ ਭੂਚਾਲ ਦੇ ਝਟਕੇ ਨੇ ਜਿਹੜੇ ਹਰਿਆਣਾ ਦੇ ਵਿੱਚ ਆਏ ਨੇ। ਦੱਸ ਦਈਏ ਕਿ ਭੂਚਾਲ ਦੀ ਤੀਬਰਤਾ ਰੈਕਟਰ ਸਕੇਲ ਤੇ ਤਿੰਨ ਦਸ਼ਮਲਵ ਇੱਕ ਮਾਪੀ ਗਈ ਹੈ। ਭੂਚਾਲ ਦਾ ਕੇਂਦਰ ਝੱਜਰ ਦਾ ਪਿੰਡ ਗਿਰਾਵੜ ਦੇ ਕੋਲ ਰਿਹਾ। ਦੱਸ ਦਈਏ ਕਿ ਜ਼ਮੀਨ ਤੋਂ ਦਸ ਕਿਲੋਮੀਟਰ ਦੀ ਗਹਿਰਾਈ ਦੇ ਵਿੱਚ ਹਲਚਲ ਹੁੰਦੀ ਹੈ। ਹਾਲਾਂਕਿ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਕੋਈ ਵੀ ਸੂਚਨਾ ਨਹੀਂ ਹੈ। ਪ੍ਰਦੇਸ਼ ਵਿੱਚ ਜੇ ਗੱਲ ਕਰੀਏ, ਇੱਕ ਮਹੀਨੇ ਦੇ ਵਿੱਚ ਸੱਤਵੀਂ ਵਾਰ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਪਹਿਲਾਂ ਸਤਾਈ ਜੂਨ ਨੂੰ, ਫਿਰ ਦਸ ਜੁਲਾਈ ਨੂੰ, ਗਿਆਰਾਂ ਜੁਲਾਈ ਅਤੇ ਸੋਲਾਂ ਸਤਾਰਾਂ ਜੁਲਾਈ ਤੋਂ ਇਲਾਵਾ ਸਤਾਰਾਂ ਜੁਲਾਈ ਦੇ ਦੁਪਹਿਰੋਂ ਬਾਅਦ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀ ਅਤੇ ਬਾਈ ਜੁਲਾਈ ਨੂੰ ਫਰੀਦਾਬਾਦ ਵਿੱਚ ਸਵੇਰੇ ਛੇ ਵਜੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਸੀ। ਅਤੇ ਮੁੱਖ ਤੌਰ ਤੇ ਜੇਕਰ ਗੱਲ ਕਰੀਏ, ਸਾਡੀ ਧਰਤੀ ਦੀ ਸਤ੍ਹਾ ਤੇ ਸੱਤ ਵੱਡੀਆਂ ਅਤੇ ਕਈ ਛੋਟੀਆਂ-ਛੋਟੀਆਂ ਟੈਕਟੋਨਿਕ ਪਲੇਟਸ ਤੋਂ ਮਿਲ ਕੇ ਬਣੀ ਹੋਈ ਹੈ। ਇਹ ਪਲੇਟਸ ਲਗਾਤਾਰ ਤੈਰਦੀਆਂ ਰਹਿੰਦੀਆਂ ਨੇ, ਕਈ ਵਾਰ ਆਪਸ ਵਿੱਚ ਟਕਰਾ ਜਾਂਦੀਆਂ ਨੇ। ਟਕਰਾਉਣ ਦੇ ਨਾਲ ਜਿਹੜਾ ਪਲੇਟਸ ਦੇ ਕੋਨੇ ਮੁੜ ਜਾਂਦੇ ਨੇ ਅਤੇ ਜ਼ਿਆਦਾ ਦਬਾਅ ਪੈਣ ਤੇ ਇਹ ਜਿਹੜੀਆਂ ਪਲੇਟਸ ਟੁੱਟਣ ਲੱਗਦੀਆਂ ਨੇ। ਅਜਿਹੇ ਵਿੱਚ ਨੀਚਿਓਂ ਨਿਕਲੀ ਊਰਜਾ ਬਾਹਰ ਵੱਲ ਨੂੰ ਨਿਕਲਣ ਦਾ ਰਸਤਾ ਲੱਭਦੀ ਹੈ ਤੇ ਇਸ ਡਿਸਟਰਬੈਂਸ ਤੋਂ ਬਾਅਦ ਭੂਚਾਲ ਆਉਂਦਾ ਹੈ। ਸੋ ਦੱਸ ਦਈਏ, ਭੂਚਾਲ ਦੇ ਝਟਕੇ ਹੈ ਹੁਣ ਮਹਿਸੂਸ ਕੀਤੇ ਗਏ ਨੇ ਹਰਿਆਣਾ ਦੇ ਵਿੱਚ ਅਤੇ ਝੱਜਰ ਇਸ ਦਾ ਕੇਂਦਰ ਰਿਹਾ ਹੈ। ਸੋ ਇੱਕ ਮਹੀਨੇ ਦੇ ਵਿੱਚ ਸੱਤਵੀਂ ਵਾਰ ਜੇਕਰ ਗੱਲ ਕਰੀਏ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। Bureau report, Ludhiana live.